ਬਿਲਕੁਲ, ਅੱਜ ਅਸੀਂ ਰੱਬ ਦੀ ਮਿਹਰ ਮੁਤਾਬਕ ਤੀਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ, ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਅਖੀਰਲੇ ਫੇਜ਼ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਮਤਦਾਨ ਹੋਣਾ ਹੈ ਔਰ ਅਸੀਂ ਅੱਜ ਉਹਦੇ 'ਚ ਮੈਂ ਆਪਣੀ ਵੋਟ ਵੀ ਕਾਸਟ ਕਰਨਾ ਹੈ ਔਰ ਹਰ ਕੋਈ ਇਹਦੇ 'ਚ ਵੋਟ ਕਾਸਟ ਕਰਨ ਆ ਰਿਹਾ।
ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਇਸ ਦਿਨ ਦਾ, ਕਿਉਂਕਿ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ। ਲੋਕ ਆਪਣਾ ਗੁੱਸਾ ਵੀ ਕੱਢਦੇ ਨੇ, ਖੁਸ਼ੀ ਵੀ ਜ਼ਾਹਿਰ ਕਰਦੇ ਨੇ ਜਦੋਂ ਵੋਟਾਂ ਹੁੰਦੀਆਂ।
ਦੇਖੋ, ਗੁੱਸਾ ਖੁਸ਼ੀ ਇਹ ਆਪਾਂ ਇਸ ਚੀਜ਼ ਨੂੰ ਲੈ ਲੈਂਦੇ ਆ, ਪਰ ਇਹੀ ਤੇ ਇਹਦੀ ਖੂਬਸੂਰਤੀ ਹੈ। ਜੇ ਗੁੱਸਾ ਖੁਸ਼ੀ ਨਹੀਂ ਹੋਊਗੀ ਤੇ ਲੋਕ ਫਿਰ ਕੰਮ ਕਿੱਦਾਂ ਕਰਨਗੇ? ਲੋਕਾਂ ਨੂੰ ਹੁਣ ਸਮਝ ਪੈ ਗਈ ਵੀ ਕੰਮ ਦੇ ਆਧਾਰ ਤੇ ਵੋਟ ਮਿਲਣੀ ਹੈ। ਤੁਸੀਂ ਮਤਲਬ ਕਿਸੇ ਨੂੰ ਡਰਾ ਕੇ ਧਮਕਾ ਕੇ ਵੋਟਾਂ ਨਹੀਂ ਲੈ ਸਕਦੇ।
ਔਜਲਾ ਸਾਹਿਬ, ਰਾਤ ਗੋਲੀकांड ਵੀ ਹੋਇਆ ਅਜਨਾਲੇ ਵਿਖੇ, ਤਾਂ
ਦੂਜਾ ਅਜਨਾਲੇ ਵਿੱਚ ਇਹ ਕਾਂਡ ਹੈ ਜੀ।
ਦੇਖੋ, ਦੂਜਾ ਨਹੀਂ, ਤੀਜੀ ਵਾਰੀ ਹੋ ਗਿਆ। ਜਿਹਦਾ ਇਲੈਕਸ਼ਨ ਚੱਲਦਾ ਅੰਮ੍ਰਿਤਸਰ ਦੇ ਵਿੱਚ, ਪਹਿਲਾਂ ਆਪਣੀ ਰੈਲੀ ਤੇ ਹੋਇਆ, ਫਿਰ ਉਹ ਵਨੀਤ ਮਹਾਜਨ ਐਡਵੋਕੇਟ, ਉਹਦੀ ਗੱਡੀ ਨੂੰ ਗੋਲੀਆਂ ਵੱਜੀਆਂ। ਫਿਰ ਤੁਸੀਂ ਆਇਆ ਦਾ ਕੱਲ ਮਤਲਬ ਇੱਕ ਮੌਤ ਹੋ ਗਈ ਜਵਾਨ ਦੀ। ਸੋ ਬੇਖੌਫ ਲਾਅ ਐਂਡ ਆਰਡਰ ਤੇ ਤੁਹਾਨੂੰ ਪਤਾ ਬਹੁਤ ਮਾੜੀ ਹਾਲਤ ਹੈ, ਉਹ ਤੇ ਸਾਰਿਆਂ ਨੂੰ ਹੀ ਪਤਾ ਹੈ। ਸੋ ਇਹ ਤੇ ਸਰਕਾਰ ਦਾ ਫੇਲੀਅਰ ਹੈ ਬਹੁਤ ਵੱਡਾ ਕਿ ਸਰਕਾਰ ਨੂੰ
ਔਜਲਾ ਸਾਹਿਬ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਬੀਤੇ ਕੱਲ੍ਹ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਜੇ ਤੱਕ ਆਪਣੀ ਕਿਤੇ ਨਾ ਕਿਤੇ ਪ੍ਰਚਾਰ ਕਰਨ ਦੇ ਵਿੱਚ
ਹੁਣ ਵੀ ਗੱਲ ਆ ਰਹੀਆਂ, ਹੁਣ ਵੀ। ਹੁਣ ਦੇਖੋ, ਫੇਕ ਕਾਲਾਂ, ਮਤਲਬ ਸਾਰਿਆਂ ਦੀ ਆਵਾਜ਼ਾਂ ਬਣਾਈਆਂ ਨੇ, ਸੁੱਖੀ ਰੰਧਾਵੇ ਦੀ, ਮੇਰੀ, ਮਤਲਬ ਵੇਖੋ ਆਡੀਓ ਤਿਆਰ ਕਰ ਲਈ ਸਾਡੀ ਆਵਾਜ਼ 'ਚ, ਅਜੀਤ ਮਹਿੰਦਰ ਸਿੱਧੂ ਦੀ, ਚੰਨੀ ਹੁਣਾਂ ਦੀ, ਮਤਲਬ ਹਰ ਇੱਕ ਜਿਹੜਾ ਜਿਹੜਾ ਜਿੱਤ ਰਿਹਾ ਉਹਦੀਆਂ ਆਵਾਜ਼ਾਂ ਮਤਲਬ ਬਣਾ ਕੇ ਇਹ ਮਾੜੇ ਹੱਥ ਕੰਡੇ ਨੇ। ਦੇਖੋ, ਲੋਕਤੰਤਰ 'ਚ ਤੁਸੀਂ ਇਹੋ ਜਿਹੀ ਹਰਕਤਾਂ ਕਰੋਗੇ, ਤੁਹਾਡੇ ਦੇ ਬੱਚੇ ਕੀ ਯਕੀਨ ਕਰਨਗੇ? ਸਾਡਾ ਭਵਿੱਖ ਜੇ ਤੁਸੀਂ ਲੋਕ ਸਾਡੇ ਬੱਚਿਆਂ ਦਾ ਵੀ ਇਹ ਯਾਰ ਮੁੱਖ ਮੰਤਰੀ ਆ, ਸਰਕਾਰ ਹੈ, ਏਡੀਆਂ ਮਤਲਬ ਕੁਝ ਹੀ ਹਰਕਤਾਂ, ਕੁਝ ਹੀ ਹਰਕਤਾਂ, ਬੜਾ ਦੁੱਖ ਹੁੰਦਾ ਹੈ ਕਿ ਇਹ ਲੋਕ ਕਿਸ ਤਰ੍ਹਾਂ ਡਿਜ਼ਰਵ ਨਹੀਂ ਕਰਦੇ ਜਿਸ ਪੋਜੀਸ਼ਨਾਂ ਤੇ ਬਹਿ ਗਏ ਨੇ। ਤੁਸੀਂ ਯਾਰ ਪ੍ਰਚਾਰ ਕਰੋ, ਆਪਣੇ ਕੰਮ ਦੱਸੋ, ਕੰਮਾਂ ਦੇ ਆਧਾਰ ਤੇ ਲੋਕ ਤੁਹਾਨੂੰ ਵੋਟ ਪਾਉਣ। ਆਹ ਕਿਹੜਾ ਤਰੀਕਾ ਕਿ ਸਾਡੀਆਂ ਤੁਸੀਂ ਫੇਕ ਆਵਾਜ਼ਾਂ ਬਣਾ ਬਣਾ ਕੇ ਕਿ ਅਸੀਂ ਠੀਕ ਨਹੀਂ ਗੇ ਜੀ, ਅਸੀਂ ਬਿਮਾਰ ਹਾਂ ਜੀ। ਦੱਸੋ, ਆਹ ਕੋਈ ਗੱਲ ਹੈ ਕਰਨ ਵਾਲੀ ਕਿ ਪਾਰਟੀ ਠੀਕ ਨਹੀਂ ਗੀ? ਸੋ ਇਹਦਾ ਫੇਲੀਅਰ ਹੈ, ਇਹਦਾ ਜਵਾਬ ਲੋਕ ਦੇਣਗੇ ਅੱਜ ਵੋਟਾਂ ਦੇ ਰੂਪ 'ਚ।
ਗਰਮੀ ਬਹੁਤ ਜ਼ਿਆਦਾ ਹੈ, ਲੋਕਾਂ ਹਰ ਵਾਰੀ ਕੋਸ਼ਿਸ਼ ਰਹਿੰਦੀ ਕਿ ਵੱਧ ਤੋਂ ਵੱਧ ਪਰਸੈਂਟ ਨਾਲ ਵੋਟ ਹੋਏ, ਪਰ ਅੱਜ ਗਰਮੀ ਬਹੁਤ ਜ਼ਿਆਦਾ ਲੋਕ
ਮੇਰੀ ਵੋਟਰਾਂ ਨੂੰ ਅਪੀਲ ਹੈ, ਵੇਖੋ, 5 ਸਾਲ ਲਈ ਸਰਕਾਰ ਚੁਣਨੀ ਹੈ ਤੁਸੀਂ। ਬਾਅਦ ਚ ਬਹਿ ਕੇ ਅਸੀਂ ਬਹੁਤ ਗੱਲਾਂ ਕਰਦੇ ਹਾਂ ਕਿ ਜਿਹੜੇ ਨਹੀਂ ਵੋਟ ਪਾਉਂਦੇ ਵੀ ਇਦਾਂ ਨਹੀਂ ਹੋਇਆ, ਇਦਾਂ ਨਹੀਂ ਹੋਇਆ। ਮੇਰੇ ਆਪ ਜੀ ਨੂੰ ਬੇਨਤੀ ਹੈ, ਆਪ ਜ਼ਰੂਰ ਵੋਟ ਦਾ ਅਧਿਕਾਰ ਇਸਤੇਮਾਲ ਕਰੋ। ਅੱਜ ਵੇਖੋ, ਅੱਜ ਦਾ ਦਿਨ ਹੀ ਤੁਹਾਡਾ ਬੱਚਿਆਂ ਦਾ ਭਵਿੱਖ ਤੈਅ ਹੋਣਾ, 5 ਸਾਲ ਲਈ ਕਿਹਨੇ ਕਿਹਨੇ ਵਾਗਡੋਰ ਸਾਂਭਣੀ ਹੈ। ਤੇ ਜੇ ਆਪਾਂ ਇੱਦਾਂ ਬੈਠੇ ਰਵਾਂਗੇ, ਵੋਟ ਪਾਉਣ ਨਹੀਂ ਜਾਵਾਂਗੇ, ਇਹ ਗਲਤ ਗੱਲ ਹੈ। ਸੋ ਅੱਜ ਦੇਸ਼ ਦੀ ਸਰਕਾਰ ਚੁਣਨੀ ਹੈ। ਕਈ ਵਾਰ ਲੋਕਲ ਮੁੱਦਿਆਂ ਨੂੰ ਲੈ ਕੇ ਲੋਕ ਵੋਟ ਨਹੀਂ ਪਾਉਂਦੇ। ਜਿਹੜਾ ਜਿਹੜਾ ਨਹੀਂ ਕੰਮ ਕਰਦਾ, ਉਹਦੇ ਅਗੇਂਸਟ ਵੋਟ ਕਰੋ। ਗੱਲ ਤੇ ਸਿੱਧੀ ਜਿਹੀ ਹੈ। ਤੁਸੀਂ ਲੋਕ ਆਪਣਾ ਅਧਿਕਾਰ ਵਰਤੋ। ਸੰਵਿਧਾਨ ਨੇ ਬਹੁਤ ਸੋਹਣਾ ਅਧਿਕਾਰ ਦਿੱਤਾ ਤੁਹਾਨੂੰ, ਜੇ ਅੱਜ ਵਰਤੋਗੇ ਤੇ ਇਹਦਾ ਲਾਭਵੰਦ ਤੁਹਾਡੇ ਆਉਣ ਵਾਲੇ ਪਰਿਵਾਰਾਂ ਨੂੰ ਹੋਊਗਾ, ਸਹੀ ਹੋਊਗਾ।
ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਦੇਖਦੇ ਆ? ਕਿਹਾ ਗਿਆ ਸੀ ਕਿ ਗਰਮੀ ਤੋਂ ਬਚਣ ਵਾਸਤੇ ਹਰ ਉਪਦਾ ਕੀਤੀ ਹੋਈ ਹੈ ਤੇ ਨਾਲ ਨਾਲ ਪਾਣੀ ਦੀ ਵੀ ਖਾਸ ਲਈ, ਪਰ ਇੱਥੇ ਕੁਝ ਖਾਸ ਨਜ਼ਰ ਨਹੀਂ ਆਇਆ।
ਦੇਖੋ, ਪਾਣੀ ਦੀ ਛਬੀਲਾਂ ਬਿਲਕੁਲ ਇਹਨਾਂ ਨੇ ਕਿਹਾ ਅਸੀਂ ਲਾਈਆਂ, ਪਰ ਪ੍ਰਾਈਵੇਟ ਤੌਰ ਤੇ ਮੇਰਾ ਖਿਆਲ ਸਾਰਿਆਂ ਨੇ ਆਪਣੇ ਆਪਣੇ ਉਮੀਦਵਾਰਾਂ ਨੇ ਲਾਈਆਂ ਨੇ। ਇਹ ਲੱਗਣੀਆਂ ਚਾਹੀਦੀਆਂ ਸੀ ਵੈਸੇ। ਪਰ ਮੈਂ ਸਭਨਾਂ ਲਈ ਅਰਦਾਸ ਕਰਦਾ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਅੱਜ ਚੋਣ ਪ੍ਰਕਿਰਿਆ ਨੂੰ ਕੰਪਲੀਟ ਕਰ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਲੱਗਦਾ ਕਿ ਕਿੰਨੇ ਪਰਸੈਂਟ ਵੋਟ ਪਏਗੀ ਅੱਜ?
ਮੇਰੇ ਖਿਆਲ ਨਾਲ ਜੇ ਲੋਕ ਪੂਰਾ ਉਤਸ਼ਾਹ ਨਾਲ ਗਾਉਣ ਤੇ 65 ਤੋਂ 65% ਵੋਟ ਪੈ ਸਕਦੀ।
ਔਜਲਾ ਸਾਹਿਬ, ਲਗਾਤਾਰ ਦੋ ਵਾਰ ਜਿੱਤ ਦਰਜ ਕੀਤੀ ਆ, ਤੀਸਰੀ ਵਾਰ ਹੈਟ੍ਰਿਕ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਤੀਜੀ ਵਾਰ ਹੈਟ੍ਰਿਕ। ਲੋਕ ਮੇਰੇ ਜੋ ਮੈਂ ਲੋਕਾਂ 'ਚ ਵਿਸ਼ਵਾਸ ਵੇਖਿਆ, ਅੱਜ ਹਰਿਮੰਦਰ ਸਾਹਿਬ ਗਏ ਆ, ਸ਼ਹੀਦਾਂ ਸਾਹਿਬ ਗਏ, ਤੀਸਰੀ ਵਾਰ ਹੈਟ੍ਰਿਕ ਜ਼ਰੂਰ ਲੱਗੂ।
ਨਤਮਸਤਕ ਹੋਏ ਗੁਰੂ ਘਰ ਦੇ ਵਿੱਚ?
ਜਿਹੜੇ ਨਵੇਂ ਵੋਟਰ ਨੇ ਔਜਲਾ ਸਾਹਿਬ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਕਈ ਵੋਟਰ ਜਿਹੜੇ ਡਰ ਕੇ ਨਹੀਂ ਵਿਚਾਰੇ, ਨਵੇਂ ਜਿਹੜੇ ਵੋਟਰ ਨੇ ਉਹ ਨਿਕਲਦੇ ਨੇ।
ਨਹੀਂ, ਡਰਨਾ ਹੀ ਨਹੀਂ ਗਾ, ਡਰਨਾ ਕਿਹੜੀ ਗੱਲ ਦਾ? ਮਸ਼ੀਨ ਤੇ ਵੋਟ ਪਾ ਕੇ ਉਹ ਸਗੋਂ ਨਵੇਂ ਬਣੇ ਜੇ, ਆਪਣੇ ਮਨ ਦੀ ਸਰਕਾਰ ਚੁਣੋ, ਵਧੀਆ ਗੱਲ ਹੈ। ਲੋਕਤੰਤਰ ਹੈ, ਲੋਕਤੰਤਰ ਦਾ ਹਿੱਸਾ ਬਣੇ ਜੇ ਤੁਸੀਂ।